ਹਾਂਜੀ, ਇਹ ਜਿਹੜਾ Anti Drone System ਹੈ ਤੇ ਇਹ ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਉਹਨਾਂ ਦੇ ਉਪਰਾਲੇ ਸਦਕਾ ਸਾਨੂੰ ਮਿਲਿਆ, ਜਿਸ ਦਾ ਸਾਨੂੰ ਬਹੁਤ ਹੀ ਫਾਇਦਾ ਹੋਣ ਵਾਲਾ ਹੈ ਤੇ ਜਿਹਦੇ ਵਿੱਚ ਅਸੀਂ ਬੀਐਸਐਫ ਦੇ ਨਾਲ ਪੂਰੀ ਕੋਆਰਡੀਨੇਸ਼ਨ ਦੇ ਨਾਲ ਅਸੀਂ ਇਹ Anti Drone System ਨੂੰ ਅਸੀਂ ਇਸ ਨੂੰ ਸਕਸੈਸਫੁਲ ਬਣਾਵਾਂਗੇ ਆਉਂਦੇ ਦਿਨਾਂ ਦੇ ਵਿੱਚ। ਤੇ ਇਹਦੇ ਵਿੱਚ ਇਹ ਸਾਨੂੰ ਫਾਇਦਾ ਵੀ ਜੋ ਵੀ ਨਸ਼ਾ ਤਸਕਰ ਨਸ਼ਾ ਤਸਕਰੀ ਕਰਦੇ ਆ, ਉਹਨਾਂ ਨੂੰ ਵੀ ਫੜਨ ਵਿੱਚ ਸਾਨੂੰ ਸਹਾਇਤਾ ਮਿਲੂਗੀ ਅਤੇ ਜਿਹੜੇ ਡਰੱਗਸ ਆਉਂਦੇ ਆ ਤੇ ਡਰੋਨਸ ਆਉਂਦੇ ਆ, ਡਰੋਨਸ ਨੂੰ ਨਾ ਸਿਰਫ ਅਸੀਂ ਡਿਟੈਕਟ ਕਰਾਂਗੇ ਇਹਦੇ ਨਾਲ ਤੇ ਉਹਨਾਂ ਨੂੰ ਆਪਾਂ ਕੈਪਚਰ ਵੀ ਕਰ ਲਾਂਗੇ, ਉਹ ਸਾਡੇ ਰਿਕਵਰ ਵੀ ਹੋਣਗੇ। ਤੇ ਇਹ ਆਉਂਦੇ ਦਿਨਾਂ ਦੇ ਵਿੱਚ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਉਹਦੇ ਵਿੱਚ ਸਾਨੂੰ ਬਹੁਤ ਸਹਾਈ ਹੋਊਗਾ।
ਸਰ, ਇਹ ਕਿੰਨੇ ਕਿਲੋਮੀਟਰ ਤੱਕ ਜਿਹੜੀ ਹੈ ਮਾਰ ਕਰੇਗੀ? ਸਰ, ਇਹ Anti Drone System ਹੈ, ਪਾਕਿਸਤਾਨ ਦੀ ਜਿਹੜੀ ਹਾਈਟ ਹੈ ਡਰੋਨ ਦੀ ਬਹੁਤ ਜ਼ਿਆਦਾ ਹੁੰਦੀ, ਕਿ ਉਸ ਨੂੰ ਵੀ ਇਹ ਮਾਰ ਕਰੇਗੀ?
ਬਿਲਕੁਲ ਜੀ, ਇਹਦੀ ਬਹੁਤ ਰੇਂਜ ਹੈ, ਬਹੁਤ ਵਧੀਆ ਇਹ ਕੁਆਲਿਟੀ ਦਾ ਸਾਡੇ ਕੋਲ ਜਿਹੜਾ Anti Drone System ਹੈ ਤੇ ਇਹਦੇ ਨਾਲ ਅਸੀਂ ਸਾਰੇ ਏਰੀਏ ਦੇ ਵਿੱਚ ਜਿੰਨੀ ਸਾਡਾ ਬਾਰਡਰ ਹੈ ਡਿਸਟ੍ਰਿਕਟ ਦਾ, ਉਹਦੇ ਵਿੱਚ ਸਾਡੀ ਕਾਰਗਰ ਹੋਊਗੀ।
ਸਰ, ਕਿਵੇਂ ਕੰਮ ਕਰੇਗੀ? ਸਰ, ਕੁਛ ਇਸ ਬਾਰੇ ਦੱਸੋ, ਕਿਵੇਂ ਕੰਮ ਕਰੇਗੀ ਸਰ ਇਹ Anti Drone System?
ਇਹ ਵਧੀਆ ਜੀ, Anti Drone System ਜਿਹੜੇ ਵੀ ਹੁੰਦੇ ਆ, ਡਿਟੈਕਸ਼ਨ ਕਰਦੇ ਆ ਤੇ ਉਸ ਤੋਂ ਬਾਅਦ ਉਸ ਨੂੰ ਜਿਹੜਾ ਡਰੋਨ ਨੂੰ ਇਹ ਨੀਚੇ ਗਰਾਊਂਡ ਦੇ ਵਿੱਚ ਵੀ ਸਕਸ਼ਮ ਆ ਪੂਰੇ।
ਸਰ, ਇਹ ਕਿੰਨੀਆਂ ਕੁ ਸਰ ਐਂਟੀ ਡਰੋਨਸ ਨੂੰ ਜਿਹੜੀ ਹੈ ਮਿਲੇਗੀ ਕਿ ਬਾਰਡਰ ਜਿਹੜਾ ਹੈ ਭਾਰਤ ਦਾ ਜਿਹੜਾ ਬਹੁਤ ਲੰਬਾ ਹੈ, ਜਿਹੜਾ ਪੰਜਾਬ ਦੀ ਗੱਲ ਕੀਤੀ ਜਾਏ, ਜ਼ਿਲ੍ਹਾ ਫਿਰੋਜ਼ਪੁਰ ਦੀ ਗੱਲ ਕੀਤੀ ਜਾਵੇ ਤਾਂ ਕਿੰਨੇ ਕੁ ਡਰੋਨ ਸਿਸਟਮ ਹੋਰ ਇਹ ਲੱਗਣਗੇ ਸਰ ਐਂਟੀ ਡਰੋਨ?
ਇਹ ਸਾਨੂੰ ਫਿਲਹਾਲ ਇੱਕ Anti Drone System ਜਿਹੜਾ ਇੱਥੇ ਮਿਲਿਆ ਤੇ ਇਸ ਤੋਂ ਬਾਅਦ ਸਾਨੂੰ ਦੋ ਹੋਰ Anti Drone System ਆਉਂਦੇ ਦਿਨਾਂ ਦੇ ਵਿੱਚ ਮੋਸਟ ਪ੍ਰੋਬਬਲੀ ਸਾਨੂੰ ਮਿਲ ਰਹੇ।
ਸਰ, ਇਹ ਇੱਕ ਜਗ੍ਹਾ ਤੇ ਤੈਨਾਤ ਰਹੇਗੀ ਕਿ ਵੱਖ-ਵੱਖ ਜਗ੍ਹਾ ਤੇ ਜਾ ਕੇ ਸਰ ਕਰੇ?
ਇਹ ਮੋਬਾਈਲ ਹੈ ਜੀ, ਇਹ ਆਪਣਾ ਤੁਸੀਂ ਦੇਖ ਸਕਦੇ ਹੋ, ਇਹ ਮੋਬਾਈਲ। ਅਸੀਂ ਜਿੱਥੇ ਵੀ ਸਾਨੂੰ ਕੋਈ ਇੰਟੀਮੇਸ਼ਨ ਹੋਊਗੀ, ਕੋਈ ਸਾਡੀ ਇਨਫੋਰਮੇਸ਼ਨ ਆਉਂਦੀ ਹੈ, ਉੱਥੇ ਅਸੀਂ ਇਹਨੂੰ ਲਿਜਾ ਸਕਦੇ ਹਾਂ, ਉੱਥੇ ਇਹਨੂੰ ਐਕਟੀਵੇਟ ਕਰ ਸਕਦੇ ਹਾਂ। ਹਾਂਜੀ, ਇਹ ਜਿਹੜਾ Anti Drone System ਹੈ ਤੇ ਇਹ ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਉਹਨਾਂ ਦੇ ਉਪਰਾਲੇ ਸਦਕਾ ਸਾਨੂੰ ਮਿਲਿਆ, ਜਿਸ ਦਾ ਸਾਨੂੰ ਬਹੁਤ ਹੀ ਫਾਇਦਾ ਹੋਣ ਵਾਲਾ ਹੈ ਤੇ ਜਿਹਦੇ ਵਿੱਚ ਅਸੀਂ ਬੀਐਸਐਫ ਦੇ ਨਾਲ ਪੂਰੀ ਕੋਆਰਡੀਨੇਸ਼ਨ ਦੇ ਨਾਲ ਅਸੀਂ ਇਹ Anti Drone System ਨੂੰ ਅਸੀਂ ਇਸ ਨੂੰ ਸਕਸੈਸਫੁਲ ਬਣਾਵਾਂਗੇ ਆਉਂਦੇ ਦਿਨਾਂ ਦੇ ਵਿੱਚ। ਤੇ ਇਹਦੇ ਵਿੱਚ ਇਹ ਸਾਨੂੰ ਫਾਇਦਾ ਵੀ ਜੋ ਵੀ ਨਸ਼ਾ ਤਸਕਰ ਨਸ਼ਾ ਤਸਕਰੀ ਕਰਦੇ ਆ, ਉਹਨਾਂ ਨੂੰ ਵੀ ਫੜਨ ਵਿੱਚ ਸਾਨੂੰ ਸਹਾਇਤਾ ਮਿਲੂਗੀ ਅਤੇ ਜਿਹੜੇ ਡਰੱਗਸ ਆਉਂਦੇ ਆ ਤੇ ਡਰੋਨਸ ਆਉਂਦੇ ਆ, ਡਰੋਨਸ ਨੂੰ ਨਾ ਸਿਰਫ ਅਸੀਂ ਡਿਟੈਕਟ ਕਰਾਂਗੇ ਇਹਦੇ ਨਾਲ ਤੇ ਉਹਨਾਂ ਨੂੰ ਆਪਾਂ ਕੈਪਚਰ ਵੀ ਕਰ ਲਾਂਗੇ, ਉਹ ਸਾਡੇ ਰਿਕਵਰ ਵੀ ਹੋਣਗੇ। ਤੇ ਇਹ ਆਉਂਦੇ ਦਿਨਾਂ ਦੇ ਵਿੱਚ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਉਹਦੇ ਵਿੱਚ ਸਾਨੂੰ ਬਹੁਤ ਸਹਾਈ ਹੋਊਗਾ।
ਸਰ, ਇਹ ਕਿੰਨੇ ਕਿਲੋਮੀਟਰ ਤੱਕ ਜਿਹੜੀ ਹੈ ਮਾਰ ਕਰੇਗੀ? ਸਰ, ਇਹ Anti Drone System ਹੈ, ਪਾਕਿਸਤਾਨ ਦੀ ਜਿਹੜੀ ਹਾਈਟ ਹੈ ਡਰੋਨ ਦੀ ਬਹੁਤ ਜ਼ਿਆਦਾ ਹੁੰਦੀ, ਕਿ ਉਸ ਨੂੰ ਵੀ ਇਹ ਮਾਰ ਕਰੇਗੀ?
ਬਿਲਕੁਲ ਜੀ, ਇਹਦੀ ਬਹੁਤ ਰੇਂਜ ਹੈ, ਬਹੁਤ ਵਧੀਆ ਇਹ ਕੁਆਲਿਟੀ ਦਾ ਸਾਡੇ ਕੋਲ ਜਿਹੜਾ Anti Drone System ਹੈ ਤੇ ਇਹਦੇ ਨਾਲ ਅਸੀਂ ਸਾਰੇ ਏਰੀਏ ਦੇ ਵਿੱਚ ਜਿੰਨੀ ਸਾਡਾ ਬਾਰਡਰ ਹੈ ਡਿਸਟ੍ਰਿਕਟ ਦਾ, ਉਹਦੇ ਵਿੱਚ ਸਾਡੀ ਇਹ ਕਾਰਗਰ ਹੋਊਗੀ।
ਸਰ, ਕਿਵੇਂ ਕੰਮ ਕਰੇਗੀ ਸਰ? ਕੁਛ ਇਸ ਬਾਰੇ ਦੱਸੋ, ਕਿਵੇਂ ਕੰਮ ਕਰੇਗੀ ਸਰ ਇਹ Anti Drone System?
ਇਹ ਵਧੀਆ ਜੀ, Anti Drone System ਜਿਹੜੇ ਵੀ ਹੁੰਦੇ ਆ, ਡਿਟੈਕਸ਼ਨ ਕਰਦੇ ਆ ਤੇ ਉਸ ਤੋਂ ਬਾਅਦ ਉਸ ਨੂੰ ਜਿਹੜਾ ਡਰੋਨ ਨੂੰ ਇਹ ਨੀਚੇ ਗਰਾਊਂਡ ਦੇ ਵਿੱਚ ਵੀ ਸਕਸ਼ਮ ਆ ਪੂਰੇ।
ਸਰ, ਇਹ ਕਿੰਨੀਆਂ ਕੁ ਸਰ ਐਂਟੀ ਡਰੋਨ ਜਿਹੜੀ ਹੈ ਮਿਲੇਗੀ ਕਿ ਬਾਰਡਰ ਜਿਹੜਾ ਹੈ ਭਾਰਤ ਦਾ ਜਿਹੜਾ ਬਹੁਤ ਲੰਬਾ ਹੈ, ਜਿਹੜਾ ਪੰਜਾਬ ਦੀ ਗੱਲ ਕੀਤੀ ਹੈ, ਜ਼ਿਲ੍ਹਾ ਫਿਰੋਜ਼ਪੁਰ ਦੀ ਗੱਲ ਕੀਤੀ ਜਾਵੇ ਤਾਂ ਕਿੰਨੇ ਕੁ ਡਰੋਨ ਸਿਸਟਮ ਹੋਰ ਇਹ ਲੱਗਣਗੇ ਸਰ ਐਂਟੀ ਡਰੋਨ?
ਇਹ ਸਾਨੂੰ ਫਿਲਹਾਲ ਇੱਕ ਐਂਟੀ ਡਰੋਨ ਸਿਸਟਮ ਜਿਹੜਾ ਇੱਥੇ ਮਿਲਿਆ ਤੇ ਇਸ ਤੋਂ ਬਾਅਦ ਸਾਨੂੰ ਦੋ ਹੋਰ ਐਂਟੀ ਡਰੋਨ ਸਿਸਟਮ ਆਉਂਦੇ ਦਿਨਾਂ ਦੇ ਵਿੱਚ ਮੋਸਟ ਪ੍ਰੋਬਬਲੀ ਸਾਨੂੰ ਮਿਲ ਰਹੇ।
ਸਰ, ਇਹ ਇੱਕ ਜਗ੍ਹਾ ਤੇ ਤੈਨਾਤ ਰਹੇਗੀ ਕਿ ਵੱਖ-ਵੱਖ ਜਗ੍ਹਾ ਤੇ ਜਾ ਕੇ ਸਰ ਕਰੇ?
ਇਹ ਮੋਬਾਈਲ ਹੈ ਜੀ, ਇਹ ਆਪਣਾ ਤੁਸੀਂ ਦੇਖ ਸਕਦੇ ਹੋ, ਇਹ ਮੋਬਾਈਲ। ਅਸੀਂ ਜਿੱਥੇ ਵੀ ਸਾਨੂੰ ਕੋਈ ਇੰਟੀਮੇਸ਼ਨ ਹੋਊਗੀ, ਕੋਈ ਸਾਡੀ ਇਨਫੋਰਮੇਸ਼ਨ ਆਉਂਦੀ ਹੈ, ਉੱਥੇ ਅਸੀਂ ਇਹਨੂੰ ਲਿਜਾ ਸਕਦੇ ਹਾਂ, ਉੱਥੇ ਇਹਨੂੰ ਐਕਟੀਵੇਟ ਕਰ ਸਕਦੇ ਹਾਂ।